ਇੱਕ ਵਾਰ ਧੰਨਵਾਦ ਕਰਦੇ ਹਾਂ ਅੰਮ੍ਰਿਤ ਮਨੀਲਾ ਸਾਡਾ ਵੀਰ, ਜਸਵੀਰ ਸਰਪੰਚ, ਸਤਵੰਤ ਦੁਗਰੀ, ਰਵੀ ਸਰਪੰਚ, ਕੁਲਦੀਪ ਸਾਡਾ ਵੀਰ ਤੇ ਰਾਣਾ ਆਲਮਗੀਰ, ਇਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ। ਬਹੁਤ ਬਹੁਤ ਧੰਨਵਾਦ। ਅੰਮ੍ਰਿਤ ਮਨੀਲਾ ਸਾਡਾ ਵੀਰ, ਜਸਵੀਰ ਸਰਪੰਚ, ਸਤਵੰਤ ਦੁਗਰੀ, ਰਵੀ ਸਰਪੰਚ, ਕੁਲਦੀਪ ਤੇ ਰਾਣਾ ਆਲਮਗੀਰੀਆ ਸਾਡਾ ਭਰਾ, ਬਹੁਤ ਬਹੁਤ ਧੰਨਵਾਦ ਜੀ।
ਮੇਰੀ ਬੇਨਤੀ ਹੈ ਵੀਰੇ ਜੀ, ਕਰੀਏ ਮੈਚ ਸ਼ੁਰੂ। ਮੁੰਡਾ ਆਸ਼ੂ ਆ, ਕਹਿੰਦਾ ਬਈ ਇੱਕ ਵਾਰੀ ਗੱਡ ਕੇ ਤੇ ਕਹਦੇ ਵੀ ਅੱਜ ਅੱਗ ਨਿਕਲਣੀ ਹੈ, ਗੱਲਾਂ ਲੱਗਣਗੀਆਂ ਟਿਕਾਣੇ, ਕਿਉਂਕਿ ਪ੍ਰਬੰਧਕਾਂ ਨੂੰ ਵੀ ਬਹੁਤ ਚਾਅ ਹੈ। ਆਓ ਕਹਿੰਦੇ ਇਸ ਵੇਲੇ ਆਹ ਨੌਜਵਾਨ ਦਾ ਜੱਦੀ ਪਿੰਡ, ਇਹਦਾ ਪੰਡਾਲ ਬੇਟ ਹੈ। ਪੰਡਾਲ ਬੇਟ ਚ ਉਹਦੇ ਬਾਬੇ ਉੱਠੇ, ਉਹ ਕਹਿੰਦੇ ਉੱਚਾ ਬੇਟ ਆ ਗਏ। ਉੱਚਾ ਬੇਟ ਦੇ ਵਿੱਚੋਂ ਇਹ ਖੀਰਾਂ ਵਾਲੀ ਮਿਹਨਤ ਕਰਨ ਆਉਂਦਾ ਰਿਹਾ ਤੇ ਖੀਰਾਂ ਵਾਲੀ ਦਾ ਬੁਲਟ ਬਣ ਗਿਆ। ਉਹ ਬਾਬੇ ਤਰਸੇਮ ਸਿੰਘ ਭੰਡਾਲ ਦਾ ਬੇਟਾ, ਇਹ ਬੁਲਟ ਖੀਰਾਂ ਵਾਲੀ ਆ ਵਾਪਸ। ਉਹ ਬਿੱਲੇ ਇਹਦੇ ਬਾਰੇ ਓਏ,
ਕਿਆ ਬਾਤ ਹੈ! ਤਰਸੇਮ ਭੰਡਾਲ ਦੇ ਪੋਤਰੇ ਦਾ ਕਹਿੰਦੇ ਨਾਮ ਚੱਲਦਾ ਹੈ। ਆਦੇ ਟਾਈਮ ਤਰਸੇਮ ਭੰਡਾਲ ਦੇ ਪੋਤੇ ਦਾ ਨਾਮ ਚੱਲਦਾ ਹੈ। ਚੋਟੀ ਦਾ ਰੇਡਰ ਹੈ। ਆਹ ਮੁੰਡੇ ਨੂੰ ਕਹਿੰਦੇ ਬੂਟਾ ਖੱਖ ਕਹਿੰਦਾ ਹੈ। ਔਰ ਮੇਰੇ DAV kabaddi club California ਹੈ, ਲਸ਼ਰ ਭਰਾ ਕਹਿੰਦੇ ਹੈ ਵੀ ਮੁੰਡੇ ਨੂੰ ਅਮਰੀਕ ਸਿੰਘ ਸਕਾਰਪੀਓ ਗੱਡੀ ਦਿੱਤੀ ਜਾਊਗੀ। 9 ਤਰੀਕ ਹੋਊਗੀ ਕਬੂਲਪੁਰ ਦੇ ਕਬੱਡੀ ਕੱਪ ਦੀ। ਆਹ ਮੁੰਡੇ ਨੂੰ ਸਕਾਰਪੀਓ ਗੱਡੀ ਦਿੱਤੀ ਜਾਊਗੀ। ਆਹ ਮੁੰਡੇ ਨੂੰ ਸਕਾਰਪੀਓ ਦਿੱਤੀ ਜਾਊਗੀ। ਬੂਟੇ ਖੱਖ ਉਹਨਾਂ ਦਾ ਚਹੇਤਾ ਹੈ, ਲਸ਼ਰ ਭਰਾਵਾਂ ਦਾ ਚਹੇਤਾ ਹੈ। ਪੱਟੀ ਖੁੱਚ, ਬੱਲੇ ਬੱਲੇ, ਧੰਨ ਧੰਨ ਹੋਣ ਲੱਗੀ ਹੈ। ਮੁੰਡਾ ਚਾਂਗਲੀ ਵਾਲਾ ਹੈ। ਪਹਿਲੀ ਰੇਡ ਤੇ ਕਹਿੰਦੇ ਝੋਟ ਬੱਲੇ ਬੱਲੇ ਕਰਾ ਗਿਆ ਹੈ। ਨੰਬਰ ਤਾੜੀਆਂ ਵਾਲਾ ਹੈ ਤੇ ਤਾੜੀਆਂ ਦੇ ਨਾਲ ਵੀ ਹੈ, ਪੰਡਾਲ ਗੂੰਜ ਉੱਠਿਆ ਹੈ। ਇਹ ਹੈ ਝੋਟ ਚਾਂਗਲੀ ਵਾਲਾ ਹੈ।
ਆਓ ਕਹਿੰਦੇ ਬੱਲੇ ਬੱਲੇ ਕਰਵਾ ਗਿਆ ਮੁੰਡਾ। ਇਹਨਾਂ ਦੇ ਲਈ ਦੁਆਵਾਂ ਨੇ, ਇਸੇ ਤਰ੍ਹਾਂ ਮਿਹਨਤ ਕਰਦੇ ਰਹੇ ਤੇ ਦੁਨੀਆ ਦੇ ਨਕਸ਼ੇ ਤੇ ਚਮਕਣਗੇ ਇੱਕ ਦਿਨ, ਕਿਉਂਕਿ ਦਿਨ ਹੌਲੀ ਹੌਲੀ ਆਉਂਦੇ ਨੇ। ਰਵੀ ਭਲਵਾਨ, ਜਸਵੀਰ ਸਰਪੰਚ ਤੇ ਅਮਰਤ ਮਨੀਲਾ ਤੋਂ ਵੀਰ ਨੇ। ਅਮਰਤ ਮਨੀਲਾ ਉਹਨਾਂ ਵੱਲੋਂ 500 ਰੁਪਈਆ ਮੁੰਡੇ ਦੇ ਲਈ ਹੈ, ਜਿਹਨੇ ਕਹਿੰਦੇ ਜਸ਼ਨ ਨੂੰ ਜੱਫਾ ਲਾਇਆ। ਅਮਰਤ ਹੋਣੀ ਵੀਰ ਨੇ ਮਨੀਲਾ ਤੋਂ, ਔਖੀਆਂ ਨੇ ਕਮਾਈਆਂ ਉੱਥੇ ਵੀ। ਆਓ ਦਿਲੋਂ ਧੰਨਵਾਦ ਹੈ ਭਰਾਵਾਂ ਦਾ ਜੋ ਕਹਿੰਦੇ ਪਲੇਅਰਾਂ ਨੂੰ ਸਤਿਕਾਰ ਦਿੰਦੇ ਨੇ। ਆਓ ਕਹਿੰਦੇ ਬੁਲਟ ਖੀਰਾ ਵਾਲੀਆ ਇੱਕ ਤਗੜਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਆਓ ਦਿਲਬਰ ਝਲੇਰ ਵਰਗਿਆਂ ਨੇ ਕਹਿੰਦੇ ਉਹ ਚੋਟੀ ਦੀ ਕੌਡੀ ਖੇਡੀ ਹੈ। ਜਦੋਂ ਦਿਲਬਰ ਦਾ ਨਾਂ ਲੈਂਦੇ ਆ ਤੇ ਬਜ਼ੁਰਗ ਕਹਿੰਦੇ ਹੋਣੇ ਆ, ਸੋਚਦੇ ਹੋਣੇ ਆ ਵੀ ਇਹ ਘਰਾਚੋਂ ਵਾਲੇ ਸੋਮੇ ਦੀ ਵੀ ਗੱਲ ਕਰਨਗੇ, ਇਹ ਕੁਰੜ ਵਾਲੇ ਫੌਜੀ ਦਾ ਵੀ ਜ਼ਿਕਰ ਕਰਨਗੇ, ਕਿਉਂਕਿ ਦਿਲਬਰ ਵਰਗੇ ਖੇਡੇ, ਉਹ ਘਰਾਚੋਂ ਦੇ ਸੋਮੇ ਵਰਗੇ ਖੇਡੇ, ਉਹ ਕੁਰੜ ਦੇ ਫੌਜੀ ਵਰਗੇ ਖੇਡੇ। ਉਹ ਟਾਈਮ ਕਹਿੰਦੇ ਇਹਨਾਂ ਦਾ ਟਾਈਮ ਸੀ ਤੇ ਅੱਜ ਦਾ ਟਾਈਮ ਬਿੱਲਿਆ
ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ, ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ, ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ। ਲਾ ਅਗਲੀ ਕਬੱਡੀ ਜਸ਼ਨ ਭਲਵਾਨ ਆ ਗਿਆ ਹੈ। ਇਹ ਮੁੰਡਾ ਰਾਤ ਹੀ ਫਲੈਟ ਉਤਰਿਆ ਹੈ ਅੱਜ ਧੰਨ ਧੰਨ ਕਰਾਉਣ ਦੇ ਲਈ ਹੈਪੀ ਹੁਣਾਂ ਦੇ ਪਿਆਰ ਦੇ ਕਰਕੇ ਇਸ ਧਰਤੀ ਤੇ ਆ ਗਿਆ ਹੈ। DAV kabaddi club California ਹੈ। ਲੱਛਣ ਭਰਾ ਬੂਟਾ ਖੱਖ ਮੁੰਡੇ ਤੇ ਮਣਾ ਮੋਹੀ ਪਿਆਰ ਕਰਦੇ ਐ, ਜਿੰਦ ਜਾਨ ਵਾਰਦੇ ਐ। ਅਗਲੀ ਕਬੱਡੀ ਮੈਦਾਨ ਦੇ ਵਿੱਚ ਹੈ। ਖੇਡ ਕੌਡੀ ਦਾ 911 ਤਿਆਰ ਹੈ, ਖੇਡ ਕੌਡੀ ਦਾ ਰੈਂਬੋ ਤਿਆਰ ਹੈ। ਲੈ ਵੀ ਅਮਰੀਕ ਕਰਦੇ ਗੱਲ।
ਆਓ ਸਾਹਮਣੇ ਕਹਿੰਦੇ ਰੈਂਬੋ ਵਰਗੇ। ਹੁਣ ਇਹੋ ਜਿਹੀ ਟੌਪ ਲਾਈਨ ਤੇ ਕੌਡੀ ਪਾਉਣੀ ਹੋਵੇ ਤੇ ਸੋਚੋ ਵੀ ਕਿੱਡਾ ਦਿਲ ਚਾਹੀਦਾ। ਇੱਕ ਪਾਸੇ ਰੈਂਬੋ ਖੜ ਗਿਆ, ਦੂਜੇ ਪਾਸੇ ਕਹਿੰਦੇ ਘਾਂਗੇ ਵਾਲਾ ਹੈ। ਮੈਨੂੰ ਲੱਗਦਾ ਗੱਲਾਂ ਹੋਰ ਤੋਂ ਹੋਰ ਹੋਣਗੀਆਂ। ਉਹ ਰੇਡ ਪੈ ਗਈ ਮੇਰੇ ਮਿੱਤਰੋ। ਉਹ ਮੁੰਡੇ ਨੂੰ ਹੌਸਲਾ ਦਿਆ ਕਰੋ, ਜਦੋਂ ਨਵੇਂ ਮੁੰਡੇ ਨੰਬਰ ਲੈਂਦੇ ਆ ਤੇ ਹੌਸਲਾ ਦਿਆ ਕਰੋ ਕਿ ਜਿੱਦਬਾਜੀ ਵਿੱਚ ਛੱਟੇ ਤਖਤ ਹਜ਼ਾਰੇ ਜਾਂਦੇ ਨੇ, ਮਾੜਾ ਹੋਵੇ ਟਾਈਮ ਤਾਂ ਮਿਰਚੇ ਮਾਰੇ ਜਾਂਦੇ ਨੇ, ਬਾਹਲੇ ਤੱਤੇ ਤਵੇ ਤੇ ਰੋਟੀ ਸੜਦੀ ਹੁੰਦੀ ਆ।
ਆ ਤੁਣਕਾ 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 ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ। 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 ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ।
ਆਓ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਆ।
ਇਹ ਕਰਨ ਹੈ, ਕਰਨ।
ਇਹ ਕਰਨ ਕਰਨ ਦੇ ਲਈ ਅਮਰਤ ਮਨੀਲਾ ਵੱਲੋਂ 500 ਦੇ ਵੱਡੇ ਮਾਨ ਸਨਮਾਨ ਹੈ। ਅੱਖਰ ਪਹਿਲੇ ਉਨੇ ਹੀ ਹੈ ਪਰ ਇਹ ਪਰਮਾ ਨਾ ਹੋਈ ਜਾਣ। ਅੱਖਰ ਉਨੇ ਹੀ ਹੈ ਪਰ ਇਹ ਪਰਮ ਹੈ, ਕਿਉਂਕਿ ਕਰਨ ਤੇ ਪਰਮ ਨਾ ਕੋਈ ਟਿੱਪੀ ਨਾ ਕੋਈ ਕੰਨਾ। ਉਧਰ ਘਾਂਗੇ ਵਾਲਾ ਦੁਬਾਰੇ ਹੋ ਗਿਆ। ਅਮਰਤ ਵੱਲੋਂ 500 ਰੁਪਈਆ ਉਹ ਪਰਮ ਦੇ ਲਈ ਪੁੱਜਦਾ ਹੋ ਗਿਆ। ਉਹ ਬੱਲੇ ਬੱਲੇ ਬਾਲੇ ਵੱਡੇ ਮੇਲੇ ਵੇ ਹੋਈ ਪਈ ਆ।
ਸਰਾ ਗੱਭਰੂਆ ਬੁਲਟ ਆ ਗਿਆ ਹੈ। ਗੌਰਵ ਜੀ ਮੈਂ ਕਰਨ ਔਜਲਾ ਕਹਿੰਦਾ ਹੁੰਦਾ ਹੈ ਵੀ ਮਾਹੌਲ ਤੇ ਬੰਨਿਆ ਪਿਆ ਹੈ, ਮਾਹੌਲ ਤੇ ਬਣ ਗਿਆ ਹੈ, ਮਾਹੌਲ ਤੇ ਬਣ ਗਿਆ ਹੈ। ਲੈ ਵੀ ਬੁਲਟ ਹੁਣ ਵੇਖਦਾ ਹੈ, ਮੁੰਡਾ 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 ਧੰਨ ਧੰਨ ਕਰਾਉਂਦਾ ਜਿੱਥੇ ਜਾਂਦਾ ਹੈ, ਮੁੰਡਾ ਮੇਲੇ ਬਣਾਉਂਦਾ ਹੈ, ਜਿੱਥੇ ਜਾਂਦਾ ਹੈ ਮੁੰਡਾ ਸਿਰਾ ਲਾਉਂਦਾ ਹੈ।
ਮੁੰਡਾ ਸਿਰਾ ਲਾਉਂਦਾ ਹੈ। ਉਧਰ ਕਹਿੰਦੇ ਵੀਰ ਨੇ ਸਾਡੇ ਬਾਈ ਜਸਵੀਰ ਹੋਣੀ, ਰਵੀ ਸਰਪੰਚ ਹੋਣੀ, ਅਮਰਤ ਹੋਣੀ, ਸਾਰੇ ਭਰਾ ਉਹਨਾਂ ਨੇ ਵੱਡਾ ਪਿਆਰ ਕਹਿੰਦੇ ਪਰਮ ਦੇ ਲਈ ਪੁੱਜਦਾ ਕੀਤਾ ਹੈ। ਬਾਈ ਜਸਵੀਰ ਹੋਣੀ, ਰਵੀ ਸਰਪੰਚ ਹੋਣੀ, ਸਾਰੇ ਵੀਰ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਵੱਡੇ ਪਿਆਰ ਤੇ ਸਤਿਕਾਰ। ਉਧਰ ਜਸਕਰਨ, ਜਸਕੀਰਤ, ਇਹ ਜਰਮਨੀ ਤੋਂ ਵੀਰ ਨੇ, ਇਹਨਾਂ ਨੇ ਵੀ ਕਹਿੰਦੇ 2000 ਪੁੱਜਦਾ ਕੀਤਾ ਹੈ। ਬਹੁਤ ਵੱਡਾ ਧੰਨਵਾਦ ਹੈ। ਜਸਕਰਨ, ਜਸਕੀਰਤ, ਇਹ ਜਰਮਨੀ ਤੋਂ ਵੀਰ ਨੇ, ਇਹਨਾਂ ਨੇ ਵੀ 2000 ਜੱਗੂ ਦੇ ਜੱਫਿਆਂ ਦੇ ਉੱਪਰ, ਜੱਗੂ ਦੇ ਜੱਫਿਆਂ ਦੇ 2000 ਜਸਕਰਨ ਤੇ ਜਸਕੀਰਤ ਨੇ। ਆਓ ਧੰਨਵਾਦ ਭਰਾਵਾਂ ਦਾ। ਓਏ ਬੁਲਟ ਆ ਗਿਆ।
ਇਧਰ ਮੁੰਡਾ ਰਾਜੂ ਵੀ ਆ ਗਿਆ ਕੋਟਲੇ ਭੜੀ ਵਾਲਾ ਹੈ, ਚੋਟੀ ਦਾ ਸਟਾਰ ਰਾਜੂ ਵੀ ਆ ਗਿਆ ਕੋਟਲੇ ਭੜੀ ਵਾਲਾ ਹੈ। ਅਮਰੀਕਨ ਦਾ ਬੁਲਟ ਆ ਗਿਆ ਹੈ। ਮੁੰਡਾ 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 ਟਾਮਾ ਹੀ ਜੱਫਾ ਖਾਂਦਾ ਹੈ, ਮੁੰਡਾ ਟਾਮਾ ਹੀ ਜੱਫਾ ਖਾਂਦਾ ਹੈ। ਪਹਿਲੇ ਕਾਲੇ ਬੋਲੇ ਵਾਲੇ ਨੇ ਕਹਿੰਦੇ ਪਰਮ ਨੇ ਧੰਨ ਧੰਨ ਕਰਾਤੀ ਹੈ, ਮੇਲਾ ਨੱਚਣ ਲਾਤਾ ਹੈ, ਧੰਨ ਧੰਨ ਕਰਾਤੀ ਹੈ। ਮਨੀ ਵੀ ਆ ਗਿਆ ਧਨੌਰੀ ਵਾਲਾ ਹੈ, ਸ਼ੇਰੂ ਵੀ ਆ ਗਿਆ ਧਨੌਰੀ ਵਾਲਾ ਹੈ। ਮੀਕਿਆ
ਅੱਜ ਤੇ ਗੱਲਾਂ ਕਹਿੰਦੇ ਯਾਰ ਟਿਕਾਣੇ ਨੇ, ਅੱਜ ਤੇ ਸਾਰਾ ਦਿਨ ਆਓ ਕੀ ਆ ਗਿਆ, ਆਓ ਕੀ ਆ ਗਿਆ, ਆਓ ਕੀ ਆ ਗਿਆ, ਆਓ ਕੀ ਆ ਗਿਆ। ਇਹ ਕੰਗਣਵਾਲ ਚ ਹੋਣੀ ਆ। ਆ ਮੈਚ ਨੇ ਕਹਿੰਦੇ ਮੇਲਾ ਬਣਾਤਾ ਮੇਰੇ ਮਿੱਤਰੋ। ਜਿੱਤ ਜਿਹੜਾ ਮਰਜ਼ੀ ਜਾਵੇ, ਪਰ ਗੌਰਵ ਉਹ ਤੇਰੇ ਬੁੱਲਾਂ ਦੀ ਸ਼ਿਕਰੀ, ਉਹ ਤੇਰੇ ਬੁੱਲਾਂ ਦੀ ਸ਼ਿਕਰੀ। ਬਾਕੀ ਮਿਹਰ ਕਰੇ ਪ੍ਰਮਾਤਮਾ, ਅੱਜ ਕਈ ਕੁਝ ਉਲਟ ਫੇਰ ਹੋਣਾ। ਉਹ ਬੁਲਟ ਆ ਗਿਆ,
ਆ ਗਿਆ ਵੀ ਆ ਗਿਆ, ਬੁਲਟ ਆ ਗਿਆ, ਆ ਗਿਆ ਵੀ ਆ ਗਿਆ, ਬੁਲਟ ਆ ਗਿਆ। ਕਹਿੰਦੇ ਸਿਰਾ ਲਾ ਗਿਆ, ਲੈ ਵੀ ਲਵ ਮੁੰਡਾ ਸਿਰਾ ਲਾ ਗਿਆ। ਇਹ ਟਾਮੇ ਜੱਫਾ ਖਾਂਦਾ ਹੈ, ਇਹਦੀ ਸਾਈਡ ਹੁਣ ਪਰਮ ਟਰਾਈ ਕਰਦਾ ਹੈ, ਪਰ ਅਗਲੀ ਕਬੱਡੀ ਲੈ ਵੀ ਨਿੰਮਿਆ ਸਾਡੇ ਵੀਰ ਹੈ, ਰੈਡੀ ਨਹੀਂ ਸੋਹਣਿਆ। ਇਸ ਤੋਂ ਬਾਅਦ ਤੇਰੀ ਡਿਊਟੀ ਲਵਾਂਗੇ ਅਮਰੀਕ ਦੇ ਨਾਲ। ਅਮਰੀਕ ਖੋਸੇ ਕੋਟਲੇ ਵਾਲਾ ਹੈ, ਚੋਟੀ ਦਾ ਬੁਲਾਰਾ ਹੈ। ਸਮੇਂ 'ਚ ਸਮਾਂ ਕੱਢ ਕੇ ਕੰਗਣਵਾਲ ਦੇ ਕੌਡੀ ਕੱਪ ਤੇ ਸਾਡਾ ਭਰਾ ਪਹੁੰਚ ਹੀ ਗਿਆ ਹੈ। ਲਓ ਭਈ ਹੁਣ ਰੇਡ ਇਹਲੀ ਸਾਈਡ ਅੰਕ ਤਾਵੀ ਦੇ ਖਾਤੇ ਹੈ। ਲੈ ਵੀ ਮੀਕੇ ਹੁਣ ਕਹਦੇ ਵੀ ਜਾਂ ਤੇ ਪੁੜਾ ਢੋਲ ਦਾ ਪਾਟੂ,
ਜਾਂ ਫਿਰ ਤੇਰਾ ਲੋਕ ਗਵਾਚੂ ਜਹਾਜ਼ ਪੁੜਾ ਢੋਲ ਦਾ ਪਾਟੂ। ਗੌਰਵ ਸਮਝਾ ਲਾ ਮੁੰਡਿਆਂ ਨੂੰ, ਕਿਤੇ ਉਹ ਕੰਗਣ ਵਾਲੀ ਫਿਲਮ ਨਾ ਬਣ ਜਾਏ ਵੀ ਕਿਤੇ ਵੀ ਨਾ ਲੱਗੇ। ਬਾਕੀ ਮਿਹਰ ਕਰੇ ਪਰਮਾਤਮਾ। ਉਹ ਚਾਰੇ ਪਿਆਰ ਪਰ ਪਿਆਰ ਨੇ, ਉਹ ਖੀਰਾ ਵਾਲੀਆਂ ਨਾ ਹੋਈਆਂ ਨੇ। ਇਹ ਕਹਿੰਦਾ ਏਡੀ ਦੂਰ ਤੋਂ ਐਵੇਂ ਨਹੀਂ ਆਏ, ਆਓ ਕਿਸੇ ਗੱਲ ਨੂੰ ਹੀ ਆਏ ਆ, ਕਿਉਂਕਿ ਚੋਟੀ ਚੋਟੀ ਦੀਆਂ ਟੀਮਾਂ ਨੇ ਮੇਰੇ ਮਿੱਤਰੋ। ਜਿੱਤ ਜਿਹੜਾ ਮਰਜ਼ੀ ਜਾਵੇ, ਪਰ ਆਹ ਮੈਚ ਨੇ ਕਹਿੰਦੇ ਅੱਜ ਦਿਲ ਜਿੱਤਨੇ, ਦਿਲ ਜਿੱਤੇ ਨੇ। ਬਿੱਲਾ ਲਲਤੋਂ ਵਾਲਾ ਵੀਰ ਹੈ, ਵੱਡਾ ਬੁਲਾਰਾ ਹੈ ਸਾਡੀ ਮਾਂ ਖੇਡ ਕਬੱਡੀ ਦਾ। ਕਈ ਵਾਰੀ ਘੂਰ ਵੀ ਦਿੰਦਾ, ਕਈ ਵਾਰੀ ਸਮਝਾ ਵੀ ਦਿੰਦਾ। ਆਓ ਕਹਿੰਦੇ ਔਲੇ ਦੇ ਖਾਬੇ ਦਾ ਤੇ ਸਿਆਣੇ ਦੇ ਕਹੇ ਦਾ ਬਾਅਦ ਚ ਪਤਾ ਲੱਗਦਾ। ਬਿੱਲਾ ਵੱਡਾ ਵੀਰ ਹੈ। ਔਰ ਰੇਡ ਪੈ ਗਈ।
ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਇਹ ਅਮਰੀਕ ਦੀ ਮੇਰੇ ਵੀਰੋ ਨਿਮਰਤਾ ਹੈ, ਸਾਡੀ ਖੇਡ ਕਬੱਡੀ ਦਾ ਚੋਟੀ ਦਾ ਬੁਲਾਰਾ ਹੈ। ਇਧਰ ਕਾਂਗੇ ਵਾਲਾ ਧੰਨ ਧੰਨ ਕਰਾ ਗਿਆ ਹੈ। ਜੇ ਕਿਤੇ ਮੀਕਿਆ ਬੁਲਟ ਨੂੰ ਜੱਫਾ ਲੱਗ ਗਿਆ ਤੇ ਫੇਰ ਗੱਲ ਐਨ ਸਵਾਦ ਵਾਲੀ ਗੱਲ ਹੋ ਜੂਗੀ, ਗੱਲ ਉਹ ਬਣ ਜੂਗੀ ਵੀ ਜਿਹਨੂੰ ਪਾਇਆ ਹੱਥ ਨਹੀਂ ਦਿੱਤਾ ਜਾਣ ਬਈ, ਸਾਨੂੰ ਆਪਣੀਆਂ ਬਾਹਾਂ ਉੱਤੇ ਮਾਣ ਬਈ। ਜਿਹੜੇ ਮੋਢਿਆਂ ਤੋਂ ਸੀਗੇ ਥੁੱਕਦੇ, ਉਹ ਮੁੱਠੀਆਂ 'ਚ ਮੀਚੇ ਹੋਏ ਆ।
ਆਓ ਸਿਰ ਕੱਢ ਮੇ ਰਿਕਾਰਡ ਪੈਦਾ ਕੀਤੇ ਹੋਏ ਐ। ਉਧਰ ਕਹਿੰਦੇ 500 ਰੁਪਈਆ ਜਸਕਰਨ ਜਸਕੀਰਤ ਕਹਿੰਦੇ ਜਰਮਨੀ ਤੋਂ ਵੀਰ ਨੇ, ਇਹ ਜੱਫਾ ਲਾ ਕੇ 500 ਦੇਣਗੇ। ਉਧਰ ਕਹਿੰਦੇ ਮਨੂ ਵੀਰ ਵੀ ਆ ਗਿਆ, ਧੰਨਵਾਦ ਹੈ ਕਹਿੰਦੇ ਭਰਾਵਾਂ ਦਾ। ਇਧਰ ਪੜਾਕੇ ਪੈਣ ਲੱਗੇ ਮੇਰੇ ਮਿੱਤਰੋ। ਕਬੱਡੀ ਕਬੱਡੀ ਕਬੱਡੀ
ਕਬੱਡੀ। ਬੋਲੇ ਸੋ ਨਿਹਾਲ।
ਆਓ ਕਿਵੇਂ ਜੈਕਾਰੇ ਲੱਗਦੇ ਆ। ਇਹ ਮੇਲੇ ਦੀ ਸਫਲਤਾ ਹੈ ਮੇਰੇ ਮਿੱਤਰੋ, ਇਹ ਕਾਮਯਾਬੀ ਆ, ਇਹ ਸੰਪੂਰਨਤਾ। ਜੱਗੂ ਨੂੰ ਪਤਾ ਹੈ ਵੀ ਜੇ ਕਿਤੇ 19 21 ਹੋ ਗਈ ਤੇ ਗੱਡੀਏ ਕੋਲੇ ਪਹੁੰਚਣਾ ਕਿਵੇਂ ਹੈ। ਉਧਰ ਕਹਿੰਦੇ ਪਿੰਦਰੀ ਸਰਪੰਚ ਹੈਪੀ ਪਿੰਦਰੀ ਸੱਚੀ ਆਇਆ ਯਾਰ, ਅੱਜ ਪਿੰਦਰੀ ਦੇ ਦਰਸ਼ਨ ਕਰਾਂਗੇ। ਪਿੰਦਰੀ ਸਰਪੰਚ ਜ਼ਹਾਰਨ ਮਾਜਰਾ, ਦਿਲੋਂ ਧੰਨਵਾਦ ਹੈ, ਦੁਆਵਾਂ ਨੇ। ਅੱਜ ਤੇ ਸਾਰੇ ਉਹੀ ਇਕੱਠੇ ਹੋਏ ਫਿਰਦੇ ਆ, ਪਰਮਾਤਮਾ ਚੜ੍ਹਦੀ ਕਲਾ ਰੱਖੇ। ਪਿੰਦਰੀ ਕਹਿੰਦਾ ਵੀ ਅੱਜ ਵੀ ਇਕੱਠੇ ਤੇ ਕੱਲ ਨੂੰ ਵੀ ਇਕੱਠੇ, ਪਰਖੀ ਨਾ ਟੌਰ ਜੱਟ ਦੀ, ਨਹੀਂ ਤਾਂ ਉੱਥੋਂ ਸਿੱਧੇ ਫੋਨ ਆਉਣਗੇ।
ਕੱਲ ਵੀ ਇਕੱਠੇ।
ਇਹ ਵੀਰ ਨੇ, ਇਹ ਵੀ ਲਛਮਣ ਬਾਈ ਧੰਨਵਾਦ ਹੈ, ਮੇਲਾ ਮਲੇਰਕੋਟਲੇ ਹੋਇਆ, ਦਿਲੋਂ ਦੁਆਵਾਂ ਨੇ, ਸਾਰੇ ਵੀਰ ਇਕੱਠੇ ਨੇ। ਇਹ।